ਇਸ ਵਕਤ ਅਸੀਂ ਉਸ ਹਵੇਲੀ ਦੇ ਬਾਹਰ ਖੜ੍ਹੇ ਹਾਂ ਜੋ ਸਿੱਧੂ ਮੂਸੇਵਾਲੇ ਨੇ ਬੜੇ ਚਾਵਾਂ ਦੇ ਨਾਲ ਬਣਾਉਣੀ ਸ਼ੁਰੂ ਕੀਤੀ ਸੀ, ਪਰ ਅਫਸੋਸ ਵਾਲੀ ਇਹ ਗੱਲ ਹੈ ਕਿ ਜਦੋਂ ਇਹ ਹਵੇਲੀ ਬਣੀ ਉਦੋਂ ਸਿੱਧੂ ਇੱਥੇ ਮੌਜੂਦ ਹੀ ਨਹੀਂ ਸੀ। ਅੱਜ ਇਹ ਹਵੇਲੀ ਬਣ ਕੇ ਤਿਆਰ ਹੈ, ਇਹ ਘਰ ਦੀਆਂ ਕੰਧਾਂ ਖੜ੍ਹੀਆਂ ਨੇ, ਪਰ ਇਹ ਇੱਟਾਂ, ਇਹ ਦੀਵਾਰਾਂ ਸਿੱਧੂ ਮੂਸੇਵਾਲੇ ਨੂੰ ਲੱਭਦੀਆਂ ਨੇ। ਸਿੱਧੂ ਦੇ ਫੈਨਸ ਤੁਸੀਂ ਦੇਖ ਸਕਦੇ ਹੋ ਕਿੱਦਾਂ ਭੀੜ ਦੇ ਵਿੱਚ ਖੜ੍ਹੇ ਨੇ, ਇੱਥੇ ਸਿਰਫ ਇੱਕ ਝਲਕ ਵੇਖਣ ਆਏ ਨੇ ਅੰਦਰ ਦੀ ਹਵੇਲੀ ਦੀ। ਸਿੱਧੂ ਦੀ ਜੋ ਗੱਡੀ ਹੈ ਅੰਦਰ, ਜੋ ਟਰੈਕਟਰ ਹੈ, ਉਹਦੇ ਉਹ ਅੰਦਰ ਜਾਣਾ ਚਾਹੁੰਦੇ ਨੇ, ਪਰ ਹੌਲੀ ਹੌਲੀ ਕਰਕੇ ਸਭ ਨੂੰ ਐਂਟਰੀ ਮਿਲਦੀ ਹੈ, ਕਿਸੇ ਨੂੰ ਜਾਣ ਦਿੱਤਾ ਜਾਂਦਾ ਹੈ, ਕਿਸੇ ਨੂੰ ਨਹੀਂ ਜਾਣ ਦਿੱਤਾ ਜਾਂਦਾ ਹੈ। ਪਰ ਲੋਕ ਇੱਥੇ ਸਵੇਰ ਦੇ ਲਾਈਨਾਂ ਬਣਾ ਕੇ ਖੜ੍ਹੇ ਨੇ। ਆਓ ਇਹਨਾਂ ਨੂੰ ਵੀ ਪੁੱਛਦੇ, ਬਾਈ ਕੀ ਹਾਲ ਚਾਲ, ਠੀਕ ਠਾਕ ਹੋ?
ਠੀਕ ਹੈ ਬਾਈ।
ਕੀ ਨਾਮ ਤੁਹਾਡਾ?
ਸਮੀਰ।
ਕਿੱਥੋਂ ਆਏ ਜੇ ਤੁਸੀਂ?
ਅਸੀਂ ਰਾਜਸਥਾਨ ਗੰਗਾਨਗਰ।
ਰਾਜਸਥਾਨ ਚੋਂ ਆਏ ਜੇ। ਇੱਥੇ ਮਤਲਬ ਸਪੈਸ਼ਲ ਕਿਸੇ ਨੂੰ ਮਿਲਣ ਆਏ?
ਨਹੀਂ, ਸਪੈਸ਼ਲੀ ਆਏ ਆ।
ਸਪੈਸ਼ਲ ਆਏ ਹੋ।
ਹਾਂਜੀ।
ਤੇ ਕਿੰਨੇ ਕੁ ਫੈਨ ਹੋ ਤੁਸੀਂ ਸਿੱਧੂ ਮੂਸੇਵਾਲੇ ਦੇ?
ਅਸੀਂ ਸ਼ੁਰੂਆਤ ਤੋਂ ਹੀ ਹੈਗੇ ਯਾਰ, ਬਹੁਤ ਤਕੜੇ ਫੈਨ ਆ।
ਅੱਛਾ, ਜਦੋਂ ਪਹਿਲੀ ਬਰਸੀ ਸੀ ਸਿੱਧੂ ਦੀ, ਤੁਹਾਨੂੰ ਲੱਗਦਾ ਕਿ ਉਹਦੇ ਮੁਕਾਬਲੇ ਇਸ ਵਾਰ ਘੱਟ ਇਕੱਠ ਹੋਇਆ, ਲੋਕ ਘੱਟ ਆਏ ਨੇ ਇਸ ਵਾਰ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਨਹੀਂ, ਸਿੱਧੂ ਤੇ ਬਰਾਬਰ ਹੀ ਹੁੰਦੇ ਆ, ਮਤਲਬ ਬਹੁਤ ਘੱਟ ਹੁੰਦਾ, ਹਰ ਵਾਰੀ ਹੁੰਦਾ ਹੈ, ਸਿਸਟਮ ਤਕੜਾ ਹੀ ਹੈ ਇਹਨਾਂ ਦਾ।
ਕਿਉਂਕਿ ਜਦੋਂ ਪਿਛਲੀ ਵਾਰ ਅਸੀਂ ਆਏ ਸੀ, ਅਸੀਂ ਦੇਖਿਆ ਕਿ ਮੰਡੀ ਜਿਹੜੀ ਸੀ ਉਹ ਖੋਲ੍ਹੀ ਗਈ ਸੀ। ਇਸ ਵਾਰ ਜੋ ਲੋਕ ਦੇਖਣ ਨੂੰ ਮਿਲਦੇ ਪਏ, ਉਤਸ਼ਾਹ ਤੇ ਉਹੀ ਹੈ, ਲੋਕ ਮਿਲਣਾ ਚਾਹੁੰਦੇ ਨੇ ਉਹਨਾਂ ਦੇ ਮੰਮੀ ਡੈਡੀ ਨੂੰ। ਪਰ ਤੁਹਾਡਾ ਮੈਂ ਪਰਸਨਲੀ ਟੇਕ ਜਾਣਨਾ ਚਾਹੁੰਦਾ ਕਿ ਅੱਗੇ ਨਾਲੋਂ ਤੁਹਾਨੂੰ ਲੱਗਦਾ ਕਿ ਸਿੱਧੂ ਦੇ ਜੇ ਗਾਣੇ ਬੈਕ ਟੂ ਬੈਕ ਰਿਲੀਜ਼ ਹੁੰਦੇ ਤਾਂ ਹੋਰ ਫਰਕ ਪੈਂਦਾ, ਹੋਰ ਜੋ ਇੰਡਸਟਰੀ ਦੇ ਜੋ ਕਲਾਕਾਰ ਨੇ ਸੁਣ ਪਾਉਂਦੇ ਆ? ਤੁਸੀਂ ਵੇਟ ਕਰਦੇ ਹੋ ਉਹਦੇ ਗਾਣਿਆਂ ਦਾ?
ਹਾਂਜੀ, ਪੂਰਾ ਮਤਲਬ ਉਹਨਾਂ ਦੇ ਗਾਣੇ ਸੁਣਦੇ, ਉਹਨਾਂ ਦੇ ਫੈਨ ਹੈ ਪੂਰੇ।
ਕੌਣ ਕੌਣ ਹੋਰ ਤੁਹਾਡੇ ਨਾਲ ਆਇਆ ਰਾਜਸਥਾਨ ਤੋਂ?
ਇੱਕ ਇਹ ਹੈ ਆਪਣੇ ਨਾਲ ਤੇ ਇੱਕ ਇਹ ਹੈ।
ਅੱਛਾ ਅੱਛਾ ਜੀ, ਅੱਛਾ ਤਿੰਨ ਜਣੇ ਆਏ ਹੋ।
ਅਸੀਂ ਤਿੰਨ ਜਣੇ ਆਏ ਆ। ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਲੋਕ ਇੱਥੇ ਖੜ੍ਹੇ ਨੇ, ਉਹ ਪੋਰਟਰੇਟ ਲੈ ਕੇ ਵੀ ਆਏ ਨੇ ਕੋਈ, ਔਰ ਬੱਚੇ ਨਹੀਂ, ਵੱਡੇ ਵੱਡੇ ਵੀ ਲੋਕ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ। ਆਪਾਂ ਬਾਈ ਉਹਨਾਂ ਨਾਲ ਗੱਲ ਕਰਦੇ। ਬਾਈ ਕੀ ਹਾਲ ਚਾਲ, ਠੀਕ ਹੋ?
ਠੀਕ ਹੈ ਜੀ, ਠੀਕ।
ਕੀ ਨਾਮ ਤੁਹਾਡਾ?
ਪੰਕਜ ਜੀ।
ਕਿੱਥੋਂ ਆਏ ਜੀ ਤੁਸੀਂ?
ਬਰਨਾਲੇ ਤੋਂ ਆਏ ਜੀ।
ਬਰਨਾਲੇ ਤੋਂ ਆਏ ਹੋ।
ਹਾਂਜੀ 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 ਬਹੁਤ ਵੱਡੇ ਫੈਨ ਆ ਜੀ।
ਸਿੱਧੂ ਦੇ ਫੈਨ ਹੋ? ਕਿਹੜੀ ਚੀਜ਼ ਚੰਗੀ ਲੱਗਦੀ ਸਭ ਤੋਂ ਜ਼ਿਆਦਾ ਸਿੱਧੂ ਦੇ ਵਿੱਚ?
ਬੰਦਾ ਆਪਦੀ ਪੱਗ ਨੂੰ ਵੀਰੇ ਕਿੱਥੋਂ ਦੀ ਕਿੱਥੇ ਲੈ ਗਿਆ, ਯੂਕੇ ਅਮਰੀਕਾ ਤੱਕ ਲੈ ਗਿਆ। ਆਪਾਂ ਨੂੰ ਉਹ ਚੀਜ਼ ਚੰਗੀ ਲੱਗੀ ਬੰਦੇ ਦੀ। ਬੰਦਾ ਡਾਊਨ ਟੂ ਅਰਥ ਸੀਗਾ। ਬੰਦੇ ਕੋਲ ਜਿੰਨਾ ਮਰਜ਼ੀ ਪੈਸਾ ਸੀ, ਫਿਰ ਵੀ ਬੰਦਾ ਆਪਦੀ ਇੱਥੇ ਲੋਕਾਂ ਦੇ ਨਾਲ ਰਹਿ ਕੇ ਵਿਚਰਦਾ ਸੀਗਾ, ਆਮ ਲੋਕਾਂ ਵਾਂਗੂ ਪਬਲਿਕ 'ਚ ਵੀ ਰਹਿ- ਰਹਿੰਦਾ ਸੀਗਾ।
ਸੋ ਤੁਸੀਂ ਦੇਖ ਸਕਦੇ ਹੋ ਇੱਕਦਮ ਭੀੜ ਜੋ ਹੈ ਪਿੱਛੇ ਨੂੰ ਜਾਂਦੀ ਪਈ ਹੈ, ਲੋਕ ਅੰਦਰ ਨੂੰ ਜਾਣ ਦੀ ਕੋਸ਼ਿਸ਼ ਕਰਦੇ ਪਏ ਨੇ। ਗੇਟ ਓਪਨ ਹੋ ਗਿਆ, ਆਪਾਂ ਵੀ ਅੰਦਰ ਚੱਲਾਂਗੇ ਔਰ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਨੇ ਕਿ ਅੰਦਰ ਕੀ ਮਾਹੌਲ ਹੈ। ਔਰ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਜੋ ਇੰਨੀ ਵੱਡੀ ਹਵੇਲੀ ਹੈ, ਇਹ ਸਿੱਧੂ ਮੂਸੇਵਾਲੇ ਦੀ ਹਵੇਲੀ ਹੈ। ਸਿੱਧੂ ਦਾ ਸੁਪਨਾ ਸੀ ਕਿ ਪਿੰਡ ਦੇ ਵਿੱਚ ਇੱਕ ਵੱਡੀ ਹਵੇਲੀ ਪਾ ਸਕੇ, ਤੇ ਸਿੱਧੂ ਦੇ ਜਾਣ ਤੋਂ ਬਾਅਦ ਬਹੁਤ ਕਲਾਕਾਰ ਵੀ ਆਏ ਇੱਥੇ, ਬਹੁਤ ਲੋਕ ਮਿਲਣ ਵੀ ਆਏ, ਸਿਰਫ ਬਾਲੀਵੁੱਡ ਤੋਂ ਨਹੀਂ ਬਲਕਿ ਬਹੁਤ ਵੱਡੇ ਵੱਡੇ ਸਿੰਗਰ ਜੋ ਵਰਲਡ ਵਾਈਡ ਸੁਣੇ ਜਾਂਦੇ ਨੇ ਸਿੰਗਰ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਜੋ ਗੇਟ ਹੈ ਇਹ ਹੁਣੇ ਖੁੱਲ੍ਹੇਗਾ ਥੋੜ੍ਹੀ ਦੇਰ ਦੇ ਵਿੱਚ। ਲੋਕ ਭੱਜਦੇ ਹੋਏ ਇੱਥੇ ਅੰਦਰ ਨਜ਼ਰ ਆਏ ਨੇ ਕਿ ਕੋਈ ਜੇ ਅੰਦਰ ਜਾਣ ਵਾਲਾ ਹੈ ਤਾਂ ਅਸੀਂ ਵੀ ਅੰਦਰ ਜਾ ਸਕੀਏ। ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਲੋਕਾਂ ਨਾਲ ਵੀ ਇੱਥੇ ਗੱਲਬਾਤ ਕਰਾਂਗੇ ਜੋ ਸਿੱਧੂ ਨੂੰ ਮਿਲਣ ਆਉਂਦੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਵਧੀਆ ਬਾਈ।
ਕੀ ਨਾਮ ਬਾਈ ਤੁਹਾਡਾ?
ਸਮੀਰ।
ਕਿੱਥੋਂ ਆਏ ਜੀ ਤੁਸੀਂ?
ਗੰਗਾ ਨਗਰ ਤੋਂ।
ਗੰਗਾ ਨਗਰ ਤੋਂ, ਰਾਜਸਥਾਨ ਤੋਂ ਆਏ ਜੀ। ਫੈਨ ਹੋ ਸਿੱਧੂ ਦੇ?
ਹਾਂਜੀ।
ਕੀ ਕਦੀ ਪਹਿਲਾਂ ਮੁਲਾਕਾਤ ਹੋਈ ਸੀ ਸਿੱਧੂ ਨਾਲ?
ਨਾ, ਉਹਦੇ ਗਾਣੇ ਸੁਣਦੇ ਆ, ਸਾਨੂੰ ਬਾਹਲੇ ਅੱਛੇ ਲੱਗਦੇ ਆ।
ਕੀ ਚੰਗਾ ਲੱਗਦਾ ਉਹਦੇ ਗਾਣਿਆਂ ਦੇ ਵਿੱਚ?
ਉਹ ਗਾਣਿਆਂ 'ਚ ਸੱਚਾਈ ਹੈ, ਡਾਊਨ ਟੂ ਅਰਥ ਬੰਦਾ ਹੈ, ਉਹਦੇ ਗਾਣੇ ਮਤਲਬ ਦਿਲਾਂ ਨੂੰ ਛੂ ਜਾਂਦੇ ਆ।
ਕੀ ਉਮਰ ਕੀ ਹੈ ਤੁਹਾਡੀ?
ਅਠਾਰਾਂ ਸਾਲ ਹੈ ਜੀ।
ਅਠਾਰਾਂ ਸਾਲ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਜੋ ਟਰੈਕਟਰ ਹੈ, ਇਹ ਟਰੈਕਟਰ ਹੁਣੇ ਥੋੜੀ ਦੇਰ ਦੇ ਵਿੱਚ ਅੰਦਰ ਜਾਏਗਾ ਤੇ ਲੋਕਾਂ ਨੂੰ ਪਿੱਛੇ ਛੱਡਦਾ ਹੋਇਆ ਟਰੈਕਟਰ ਅੰਦਰ ਜਾ ਰਿਹਾ ਹੈ। ਝੋਟਾ ਲਿਖਿਆ ਟਰੈਕਟਰ ਤੇ ਤੇ ਮੂਸਾ ਜੱਟ ਲਿਖਿਆ ਹੈ, ਦੇਖ ਸਕਦੇ ਹੋ ਤੁਸੀਂ। ਹੁਣ ਇਹ ਗੇਟ ਖੁੱਲ੍ਹੇਗਾ ਤੇ ਲੋਕ ਹੌਲੀ ਹੌਲੀ ਕਰਕੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਉਹ ਦੇਖੋ ਤੁਸੀਂ, ਅੰਦਰ ਗੇਟ ਖੁੱਲ੍ਹਣ ਲੱਗਾ ਹੈ ਤੇ ਲੋਕ ਹੁਣੇ ਅੰਦਰ ਜਾਏਗੇ। ਅੰਦਰ ਜਾਣ ਦੀ ਆਪਾਂ ਤੁਹਾਨੂੰ ਕੁਝ ਤਸਵੀਰਾਂ ਦਿਖਾਵਾਂਗੇ ਅੰਦਰ ਦੀਆਂ ਤੁਹਾਨੂੰ। ਪੁਲਿਸ ਜੋ ਹੈ ਖੜੀ ਹੈ, ਦੇਖ ਸਕਦੇ ਹੋ ਅੰਦਰ ਅ- ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੰਦਰ ਗੱਡੀਆਂ ਖੜੀਆਂ ਨੇ, ਜੋ ਲੋਕ ਦੂਰੋਂ ਆਏ ਨੇ ਸਿੱਧੂ ਨੂੰ ਮਿਲਣ, ਉਹਨਾਂ ਦੀ ਗੱਡੀਆਂ ਨੇ ਅੰਦਰ, ਔਰ ਜੋ ਸਿੱਧੂ ਦੀ ਥਾਰ ਹੈ ਉਹ ਵੀ ਅੰਦਰ ਹੀ ਹੈ। ਤੁਸੀਂ ਦੇਖ ਸਕਦੇ ਹੋ ਸਿੱਧੂ ਦੇ ਜੋ ਘਰ ਹੈ, ਸਿੱਧੂ ਦੀ ਘਰ ਦੀ ਜੋ ਆਪਾਂ ਅੰਦਰ ਆ ਚੁੱਕੇ ਹਾਂ, ਇਹ ਐਂਟਰੀ ਹੈ, ਉੱਥੇ ਸਿੱਧੂ ਦੀ ਫੋਟੋ ਲੱਗੀ ਹੈ। ਥੋੜ੍ਹੇ ਥੋੜ੍ਹੇ ਕਰਕੇ ਲੋਕ ਅੰਦਰ ਆਉਂਦੇ ਪਏ ਨੇ। ਇਹ ਹੈ ਅੰਦਰ ਦੀਆਂ ਤਸਵੀਰਾਂ ਔਰ ਭੀੜ ਤੁਸੀਂ ਦੇਖੋ ਕਿੰਨੀ ਹੈ। ਇਹ ਹੈ ਸਿੱਧੂ ਦੇ ਟਰੈਕਟਰ ਜੋ ਸਿੱਧੂ ਵਰਤਦਾ ਸੀ, ਉਨਾਹਠ ਗਿਆਰਾਂ ਤੁਹਾਡੇ ਸਾਹਮਣੇ ਖਲੋਤਾ ਹੈ, ਸ਼ਿੰਗਾਰਿਆ ਹੋਇਆ ਟਰੈਕਟਰ, ਜਿਹਦਾ ਨਾਮ, ਜਿਹਦੇ ਕਰਕੇ ਸਿੱਧੂ ਨੂੰ ਬੁਲਾਇਆ ਜਾਂਦਾ ਸੀ ਕਿ ਉਨਾਹਠ ਗਿਆਰਾਂ ਸਿੱਧੂ, ਔਰ ਇਹੀ ਉਨਾਹਠ ਗਿਆਰਾਂ ਟੋਚਨ ਲਾ ਕੇ ਧੂ ਲੈਂਦਾ ਸਭ ਨੂੰ। ਔਰ ਇਹ ਦੇਖ ਸਕਦੇ ਹੋ, ਇਹ ਸਿੱਧੂ ਦੀ ਕਲੈਕਸ਼ਨ ਹੈ ਸਾਰੀ, ਇਹ ਤੁਹਾਨੂੰ ਦਿਖਾ ਰਹੇ ਸੀ ਲਾਈਵ ਤਸਵੀਰਾਂ। ਇਹ ਹੈ ਸਿੱਧੂ ਦੀ ਔਰ ਸਿੱਧੂ ਦੇ ਕੁੱਤੇ ਜੋ ਸਿੱਧੂ ਨੇ ਪਾਲੇ ਹੋਏ ਨੇ। ਇਹ ਸਿੱਧੂ ਦੇ ਟਰੈਕਟਰ, ਇਹ ਹੈ ਉਹਦਾ ਮਨਪਸੰਦੀਦਾ ਟਰੈਕਟਰ ਉਨਾਹਠ ਗਿਆਰਾਂ, ਜਿਹਦੇ ਅੱਗੇ ਅੱਜ ਵੀ ਲਿਖਿਆ ਹੈ ਕੋਈ ਹੋਰ। ਤੇ ਇਦਾਂ ਹੀ ਲੱਗਦਾ ਹੈ ਕਿ ਸਿੱਧੂ ਅੱਜ ਜਿੱਥੇ ਵੀ ਹੈ ਉੱਥੇ ਵੀ ਲਲਕਾਰਦਾ ਹੋਵੇਗਾ ਕਿਸੇ ਨੂੰ ਕਿ ਹੈ ਕੋਈ ਹੋਰ, ਕਿਉਂਕਿ ਸਟੇਜ ਤੇ ਚੜ੍ਹ ਕੇ ਸਿੱਧੂ ਨੇ ਹਮੇਸ਼ਾ ਅਕਸਰ ਇਹੀ ਕਿਹਾ ਕਿ ਉਹਦੇ ਜੋ ਗਾਣੇ ਨੇ ਉਹ ਲੋਕਾਂ ਨੂੰ ਬਹੁਤ ਪਸੰਦ ਲੱਗਦੇ ਨੇ, ਮਤਲਬ ਬਹੁਤ ਚੰਗੇ ਲੱਗਦੇ ਨੇ ਉਹਦੇ ਗਾਣੇ। ਹੁਣ ਉਹਦੇ ਪਿੱਛੇ ਕਾਰਨ ਕੀ ਹੈ? ਉਹ ਕਾਰਨ ਬੜੇ ਹੋ ਸਕਦੇ ਨੇ ਕਿ ਸਿੱਧੂ ਬਹੁਤ ਬੇਬਾਕ ਸੀ, ਆਪਣੇ ਗਾਣਿਆਂ ਦੇ ਵਿੱਚ ਜੋ ਉਹਨੇ ਗੱਲ ਕੀਤੀ ਉਹ ਧੜੱਲੇ ਨਾਲ ਕੀਤੀ। ਤੇ ਇਹ ਹੈ ਉਹ ਥਾਰ ਦਾ ਲਾਸਟ ਰਾਈਡ ਵਾਲੀ ਥਾਰ, ਜਿੱਥੇ ਸਿੱਧੂ ਦੀ ਆਖਰੀ ਰਾਈਡ ਸੀ। ਤੁਸੀਂ ਉਹ ਗੋਲੀਆਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ, ਕੱਚ ਟੁੱਟਿਆ ਹੋਇਆ ਹੈ। ਇਹੀ ਹੈ ਉਹ ਗੱਡੀ ਜਿੱਥੇ ਸਿੱਧੂ ਬੈਠਾ ਜਾ ਰਿਹਾ ਸੀ। ਬਰਨਾਲੇ ਤੇ ਜਵਾਹਰ ਕੇ ਪਿੰਡ ਦੇ ਕੋਲ ਸਿੱਧੂ ਦਾ ਕਤਲ ਕੀਤਾ ਜਾਂਦਾ ਹੈ। ਮੰਨਿਆ ਗਿਆ ਕਿ ਸਵਾ ਕਰੋੜ ਤੋਂ ਵੱਧ ਦੇ ਵੈਪਨ ਯੂਜ਼ ਹੋਏ ਨੇ ਸਿੱਧੂ ਨੂੰ ਮਾਰਨ ਵਾਸਤੇ। ਰਸ਼ੀਅਨ ਵੈਪਨਸ ਸਨ, ਏ ਕੇ ਸੰਤਾਲੀ ਸੀ, ਔਰ ਉਹਨਾਂ ਨੇ ਆਪਣੇ ਹੱਥ ਦੇ ਵਿੱਚ ਹੈਂਡ ਗ੍ਰਨੇਡ ਵੀ ਰੱਖੇ ਸਨ। ਉਹਨਾਂ ਦਾ ਕਹਿਣਾ ਇਹ ਸੀ ਕਿ ਜੇ ਗੋਲੀਆਂ ਦੇ ਨਾਲ ਨਾ ਮਾਰਿਆ ਸਿੱਧੂ ਮੂਸੇਵਾਲਾ ਤਾਂ ਅਸੀਂ ਗ੍ਰਨੇਡ ਦਾ ਇਸਤੇਮਾਲ ਕਰਾਂਗੇ। ਤੋ ਇਹ ਹੀ ਹੈ ਉਹ ਗੱਡੀ ਜਦੋਂ ਸਿੱਧੂ ਨੇ ਆਪਣੀ ਆਖਰੀ ਰਾਈਡ ਲਈ, ਤੇ ਇਸ ਤੋਂ ਬਾਅਦ ਸਿੱਧੂ ਮੂਸੇਵਾਲਾ ਫਿਰ ਸਾਨੂੰ ਨਜ਼ਰ ਨਹੀਂ ਆਇਆ, ਸਿਰਫ ਗਾਣਿਆਂ ਦੇ ਵਿੱਚ ਹੀ ਨਜ਼ਰ ਆਇਆ। ਗੱਡੀ ਦਾ ਨੰਬਰ ਤੁਸੀਂ ਪੜ੍ਹ ਸਕਦੇ ਹੋ, ਪੀ ਬੀ ਪੈਂਹਠ ਏ ਵੀ ਸਤਾਨਵੇਂ ਤੇਰਾਂ ਮੋਹਾਲੀ ਦਾ ਨੰਬਰ ਹੈ ਗੱਡੀ ਦਾ। ਤੇ ਇਹ ਉਹ ਗੱਡੀ ਜੋ ਸਿੱਧੂ ਦੀ ਮਨਪਸੰਦ ਸੀ। ਗਾਣਿਆਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਸਿੱਧੂ ਨੂੰ ਇਹਨਾਂ ਗੱਡੀਆਂ ਦਾ, ਇਹਨਾਂ ਟਰੈਕਟਰਾਂ ਦਾ ਇਸਤੇਮਾਲ ਕਰਦੇ ਹੋਏ। ਔਰ ਸਿੱਧੂ ਅਕਸਰ ਹੀ ਕਹਿੰਦਾ ਸੀ ਕਿ ਮੈਂ ਮੂਸੇ ਪਿੰਡ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਅਮਰ ਕਰਨਾ ਚਾਹੁੰਦਾ ਹਾਂ, ਕਿ ਮੂਸਾ ਜੋ ਪਿੰਡ ਹੈ ਉਹ ਸਾਰੀ ਦੁਨੀਆ ਦੇ ਵਿੱਚ ਅਮਰ ਹੋਏਗਾ। ਅੱਜ ਉਹ ਗੱਲ ਸੱਚ ਹੋਈ। ਸਿੱਧੂ ਨੇ ਜੋ ਜੋ ਬੋਲਿਆ ਸੀ ਉਹ ਗੱਲਾਂ ਸੱਚ ਹੁੰਦੀਆਂ ਹੋਈਆਂ ਨਜ਼ਰ ਆਈਆਂ। ਸਿੱਧੂ ਨੇ ਆਪਣੀ ਲਾਈਫ ਪੂਰੀ ਪਲਾਨ ਕੀਤੀ ਹੋਈ ਸੀ, ਈਵਨ ਕਿ ਆਪਣੀ ਡੈਥ ਵੀ ਪਲਾਨ ਕੀਤੀ ਸੀ। ਸਿੱਧੂ ਦਾ ਇਹੀ ਮੰਨਣਾ ਸੀ ਕਿ ਜਦੋਂ ਮਰੇ ਕੱਲਾ ਕੱਲਾ ਬੱਚਾ ਉਹਨੂੰ ਯਾਦ ਕਰੇ। ਆ ਤੁਸੀਂ ਦੇਖ ਸਕਦੇ ਹੋ ਦੂਰੋਂ ਦੂਰੋਂ ਲੋਕ ਆਏ ਨੇ, ਲੋਕ ਰਾਜਸਥਾਨ ਤੋਂ ਆਏ ਨੇ, ਲੋਕ ਯੂਪੀ ਤੋਂ ਆਏ ਨੇ, ਲੋਕ ਸਿੱਧੂ ਨੂੰ ਮਿਲਣ ਆਉਂਦੇ ਨੇ, ਯਾਦ ਕਰਦੇ ਨੇ ਸਿੱਧੂ ਨੂੰ। ਹੋਰ ਵੀ ਲੋਕਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਬਾਈ ਕੀ ਹਾਲ ਚਾਲ, ਠੀਕ ਹੋ?
ਵਧੀਆ ਜੀ, ਵਧੀਆ।
ਕੀ ਨਾਮ ਤੁਹਾਡਾ?
ਅਜੇ ਜੀ।
ਇੱਥੇ ਕੀ ਕਰਨ ਆਏ ਜੀ ਤੁਸੀਂ ਅੱਜ?
ਇੱਥੇ ਜੀ ਵੇਖਣ ਆਏ ਸੀ ਮੂਸੇ ਵਾਲੇ ਦਾ ਪਿੰਡ ਕਿਵੇਂ ਆ ਕਿਵੇਂ ਨਹੀਂ, ਪਹਿਲੀ ਵਾਰ ਆਏ ਜੀ।
ਕਿੱਥੋਂ ਆਏ ਜੀ ਤੁਸੀਂ?
ਅਸੀਂ ਆ ਜੀ ਕਰਨਾਲ ਤੋਂ।
ਕਰਨਾਲ ਤੋਂ, ਹਰਿਆਣੇ ਤੋਂ ਆਏ ਜੀ। ਸਿੱਧੂ ਮੂਸੇਵਾਲੇ ਨੂੰ ਹਰਿਆਣੇ 'ਚ ਸੁਣਿਆ ਜਾਂਦਾ?
ਹਾਂਜੀ, ਫੁੱਲ ਸੁਣਿਆ ਜਾਂਦਾ, ਵਾਹਵਾ ਸੁਣਿਆ।
ਅੱਜ ਵੀ ਸੁਣਦੇ ਉਹਦੇ ਗਾਣੇ?
ਹਾਂਜੀ, ਅੱਜ ਵੀ। ਹੁਣ ਗਾਣੇ ਸਾਰੇ ਵਧੀਆ ਨੇ ਜੀ, ਕਿਹੜਾ ਚੰਗਾ ਨਹੀਂ ਹੈ ਉਹ ਦੱਸੋ।
ਕਿਹੜਾ ਗਾਣਾ ਚੰਗਾ ਲੱਗਦਾ ਉਹਦਾ? ਵੇਟ ਕਰਦੇ ਹੋ ਸਿੱਧੂ ਦੇ ਗਾਣਿਆਂ ਦਾ? ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਕਹਿੰਦੇ ਕਿ ਸਿੱਧੂ ਦੇ ਗਾਣੇ ਅਨਰਿਲੀਜ਼ਡ ਬਹੁਤ ਜ਼ਿਆਦਾ ਨੇ ਜੋ ਰਿਲੀਜ਼ ਹੋਣਗੇ। ਤਾਂ ਬਤੌਰ ਫੈਨ ਕਿੰਨਾ ਕੁ ਇੰਤਜ਼ਾਰ ਰਹਿੰਦਾ ਸਿੱਧੂ ਦੇ ਗਾਣਿਆਂ ਦਾ?
ਬਹੁਤ ਰਹਿੰਦਾ ਜੀ, ਬਹੁਤ। ਮਿੰਟ ਮਿੰਟ ਬਾਅਦ YouTube check ਕਰੀਦਾ।
ਕੀ ਲੱਗਦਾ ਜੇ ਸਿੱਧੂ ਅਜੇ ਜਿਉਂਦਾ ਹੁੰਦਾ ਤੇ ਜੋ ਮਿਊਜ਼ਿਕ ਇੰਡਸਟਰੀ ਹੈ ਉਹ ਇੱਦਾਂ ਹੁੰਦੀਆਂ ਹੋਰ ਉੱਤੇ ਪਹੁੰਚਦੀਆਂ, ਬਾਕੀ ਸਿੰਗਰਸ ਇੰਨਾ ਚੜ੍ਹਾਈ ਕਰ ਪਾਉਂਦੇ?
ਔਰ ਉੱਤੇ ਪਹੁੰਚਦੀ, ਬਾਕੀਆਂ ਦਾ ਤਾਂ ਖਾੜਾ ਹੋਰ ਤਰ੍ਹਾਂ ਹੀ ਲੱਗ ਜਾਣਾ ਸੀਗਾ, ਪੱਟ ਜਾਣਾ ਸੀ ਸੌਦਾ ਸਾਰੇ ਹੀ।
ਕਿਹੜੀ ਚੀਜ਼ ਸੀ ਜਿਹੜੀ ਤੁਹਾਨੂੰ ਲੱਗਦਾ ਕਿ ਸਿੱਧੂ 'ਚ ਆਹ ਆਹ ਚੀਜ਼ ਬਹੁਤ ਚੰਗੀ ਸੀ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ?
ਉਹਦੀ ਯਾਰ ਪਰਸਨੈਲਿਟੀ ਬਹੁਤ ਵਧੀਆ ਸੀ ਬੰਦੇ ਦੀ।
ਹੋਰ ਕੌਣ ਕੌਣ ਆਇਆ ਤੁਹਾਡੇ ਨਾਲ?
ਉਹ ਸਾਡੇ ਇਕੱਠੇ ਆਏ ਨਹੀਂ, ਅਸੀਂ ਭਰਾ ਨੇ।
ਅੱਛਾ ਜੀ, ਕੌਣ ਕੌਣ ਆਇਆ ਇਹਨਾਂ ਨੂੰ?
ਲਵਲੀ।
ਕੀ ਨਾਮ ਬਾਈ ਤੁਹਾਡਾ?
ਲਵਲੀ ਜੀ।
ਤੁਸੀਂ ਨਾਲ ਹੀ ਆਏ ਹੋ ਬਾਈ ਦੇ?
ਹਾਂਜੀ।
ਫੈਨ ਹੋ ਸਿੱਧੂ ਦੇ?
ਹਾਂਜੀ, ਬਿਲਕੁਲ।
ਕੀ ਚੰਗਾ ਲੱਗਦਾ ਸੀ ਸਿੱਧੂ 'ਚ ਤੁਹਾਨੂੰ?
ਸਿੱਧੂ ਬਹੁਤ ਬੰਦਾ ਵਧੀਆ ਸੀ ਜੀ।
ਗਾਣੇ ਗਾਣੇ ਸੁਣਦੇ ਸਿੱਧੂ ਦੇ?
ਗਾਣੇ ਸੁਣਦੇ ਸੁਣਦੇ ਹਾਂ।
ਹੁਣ ਵੀ ਸੁਣਦੇ ਹੋ? ਅੱਛਾ, ਇੱਥੇ ਹਵੇਲੀ 'ਚ ਪਹਿਲੀ ਵਾਰ ਆਏ ਹੋ ਤੁਸੀਂ?
ਪਹਿਲੀ ਵਾਰ ਆਏ ਹਾਂ।
ਮੁਲਾਕਾਤ ਹੋਈ ਸੀ ਕਦੀ ਸਿੱਧੂ ਦੇ ਨਾਲ?
ਨਹੀਂ।
ਅੱਛਾ, ਤੇ ਕਦੀ ਉਹਨਾਂ ਦੇ ਮੰਮੀ ਡੈਡੀ ਨਾਲ ਮੁਲਾਕਾਤ ਹੋਈ ਹੈ? ਅੱਛਾ, ਨਾਲ ਹੋਰ ਤੁਹਾਡੇ ਆ ਵੀ ਦੋਸਤ ਤੁਹਾਡੇ ਨਾਲ ਹੀ ਨੇ ਸਾਰੇ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਵਧੀਆ ਜੀ। ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਕਿੱਥੋਂ ਆਏ ਜੀ ਤੁਸੀਂ?
ਫਤਿਹਾਬਾਦ ਤੋਂ ਆਇਆ ਜੀ।
ਫਤਿਹਾਬਾਦ ਤੋਂ ਆਏ ਹੋ। ਪਹਿਲੀ ਵਾਰ ਆਏ ਹੋ ਜੀ ਇੱਥੇ?
ਨਹੀਂ, ਮੈਂ ਤੀਜੀ ਵਾਰੀ ਆਇਆ ਜੀ।
ਤੀਜੀ ਵਾਰੀ।
ਉਹਨਾਂ ਦੇ ਉਹਨਾਂ ਦੇ ਡੈਥ ਤੋਂ ਬਾਅਦ ਤੀਜੀ ਵਾਰੀ ਆਇਆ ਜੀ।
ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਇੱਥੇ ਖਿੱਚ ਲਿਆਉਂਦੀ ਹੈ?
ਬਸ ਜੀ, ਉਹਨਾਂ ਦਾ ਨੇਚਰ ਸੀ ਜੋ ਜੋ ਮੰਨ ਲਓ ਆਪਣੇ ਦਰਸ਼ਕਾਂ ਨਾਲ ਜੋ ਉਹਨਾਂ ਦੇ ਪ੍ਰਤੀ ਉਹਨਾਂ ਦਾ ਪਿਆਰ ਸੀ, ਉਹ ਹੀ ਸਾਨੂੰ ਖਿੱਚ ਕੇ ਲਿਆਉਂਦਾ ਜੀ।
ਚੈਨਲ ਕੌਣ ਸਾ ਆਪਕਾ?
ਤੇ ਤੁਸੀਂ ਦੇਖ ਸਕਦੇ ਹੋ ਕਿ ਜੋ ਸਿੱਧੂ ਮੂਸੇਵਾਲੇ ਦੇ ਫੈਨਸ ਨੇ ਲ- ਬੋਲ ਰਹੇ ਨੇ ਕਿ ਅਸੀਂ ਉਹਦੇ ਜਾਣ ਤੋਂ ਬਾਅਦ ਤਿੰਨ ਤਿੰਨ ਵਾਰ ਇੱਥੇ ਆ ਗਏ ਹਾਂ। ਆ ਤੁਸੀਂ ਦੇਖ ਸਕਦੇ ਹੋ ਸਿੱਧੂ ਦੇ ਹੀ ਉਹ ਟਰੈਕਟਰ ਨੇ, ਸਿੱਧੂ ਦੀਆਂ ਹੀ ਗੱਡੀਆਂ, ਇਹੀ ਸਿੱਧੂ ਦਾ ਕਲੈਕਸ਼ਨ ਹੈ। ਸਿੱਧੂ ਦੀ ਕਮਾਈ ਸਿਰਫ ਇਹ ਟਰੈਕਟਰ, ਇਹ ਗੱਡੀਆਂ ਨਹੀਂ। ਸਿੱਧੂ ਦੀ ਕਮਾਈ ਤੁਸੀਂ ਦੇਖ ਸਕਦੇ ਹੋ, ਇਹ ਹਵੇਲੀ ਨਹੀਂ ਹੈ। ਸਿੱਧੂ ਦੀ ਕਮਾਈ ਇਹ ਹੈ ਜੋ ਲੋਕ ਨੇ ਜੋ ਦੂਰੋਂ ਦੂਰੋਂ ਚੱਲ ਕੇ ਸਿੱਧੂ ਦੇ ਘਰਦਿਆਂ ਨੂੰ ਮਿਲਣ ਆਉਂਦੇ ਨੇ ਸਿੱਧੂ ਦੇ ਜਾਣ ਤੋਂ ਬਾਅਦ ਵੀ। ਇਹ ਬਹੁਤ ਰੇਅਰ ਕੇਸ ਹੁੰਦਾ ਹੈ ਕਿ ਇੰਨੀ ਵੱਡੀ ਪਰਸਨੈਲਿਟੀ, ਐਡਾ ਵੱਡਾ ਸਿੰਗਰ ਹੋਵੇ ਤੇ ਉਹਦੇ ਜਾਣ ਤੋਂ ਬਾਅਦ ਵੀ ਲੋਕ ਉਹਨੂੰ ਯਾਦ ਕਰਦੇ ਹੋਣ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਜਗਜੀਤ ਜੀ, ਕਿੱਥੋਂ ਆਏ ਤੁਸੀਂ?
ਅਸੀਂ ਪਿੰਡ ਤੋਂ ਗਲੀ ਤੋਂ ਆਏ ਜੀ।
ਕਿ ਇੱਥੇ ਕੀ ਅ, ਮੁਲਾਕਾਤ ਕਰਨ ਆਏ ਉਹਦੇ ਘਰਦਿਆਂ ਨਾਲ?
ਹਾਂਜੀ, ਬਸ ਮੋਹ ਪ੍ਰੇਮ ਆ ਜੀ ਬਾਈ ਨਾਲ, ਸਿੱਧੂ ਨਾਲ, ਅਤੇ ਅਸੀਂ ਲਿਖਦੇ ਹਾਂ ਜੀ, ਉਹਦੇ ਲਈ ਸ਼ਾਇਰੀ ਬੋਲਣੀ ਹੈ ਸਿੱਧੀ ਵਾਲੀ।
ਅੱਛਾ, ਸੁਣਾ ਦਿਓ।
ਆਈਲੈਟਸ ਕਰਕੇ ਕੈਨੇਡਾ ਗਿਆ ਤੂੰ, ਕੈਨੇਡਾ ਤੋਂ ਬਾਅਦ ਕਲਾਕਾਰੀ ਵਿੱਚ ਆਇਆ ਤੂੰ। ਆਈਲੈਟਸ ਕਰਕੇ ਕੈਨੇਡਾ ਗਿਆ ਤੂੰ, ਕੈਨੇਡਾ ਤੋਂ ਬਾਅਦ ਕਲਾਕਾਰੀ ਵਿੱਚ ਆਇਆ ਤੂੰ। ਦੋ ਤਿੰਨ ਸਾਲਾਂ ਵਿੱਚ ਬੜੀ ਤਰੱਕੀ ਕੀਤੀ, ਪਰ ਕਈਆਂ ਤੋਂ ਜਰੀ ਨਹੀਂ ਗਈ। ਬੇਸ਼ੱਕ ਸਿੱਧੂ ਸਰੀਰ ਤੌਰ 'ਤੇ ਆਪਣੇ ਨਾਲ ਨਹੀਂ ਰਿਹਾ ਵੀਰੇ, ਪਰ ਉਹਦੀ ਕਲਮ ਤੇ ਦਲੇਰੀ ਹਲੇ ਮਰੀ ਨਹੀਂ ਗਈ। ਉਹਦੀ ਕਲਮ ਤੇ ਦਲੇਰੀ ਹਲੇ ਮਰੀ ਨਹੀਂ ਗਈ। ਧੰਨਵਾਦ।
ਬਹੁਤ ਸਹੀ ਗੱਲ ਕਹੀ ਇਹਨਾਂ ਨੇ ਕਿ ਉਹਦੀ ਜਿਹੜੀ ਕਲਮ ਹੈ, ਉਹ ਦਲੇਰੀ ਹੈ, ਉਹ ਹਾਲੇ ਵੀ ਨਹੀਂ ਮਰੀ, ਉਹਨੂੰ ਜ਼ਿੰਦਾ ਰੱਖੂਗੇ ਲੋਕ, ਉਹਦੀ ਗਾਇਕੀ ਨੂੰ ਜ਼ਿੰਦਾ ਰੱਖਣਗੇ ਲੋਕ। ਪਰ ਸਵਾਲ ਇੱਥੇ ਵੀ ਖੜ੍ਹੇ ਹੁੰਦੇ ਨੇ ਕਿ ਸਿੱਧੂ ਦੇ ਜਾਣ ਤੋਂ ਬਾਅਦ ਜੋ ਗਾਣੇ ਨੇ ਸਿੱਧੂ ਦੇ, ਉਹ ਬੈਕ ਟੂ ਬੈਕ ਰਿਲੀਜ਼ ਨਹੀਂ ਹੁੰਦੇ ਪਏ। ਇਹਦੇ ਪਿੱਛੇ ਕਾਰਨ ਕੀ ਹੈ? ਕੁਝ ਲੀਗਲ ਕਾਰਨ ਨੇ ਜਾਂ ਹੋਰ ਵੀ ਕਈ ਕਾਰਨ ਹੋ ਸਕਦੇ ਨੇ, ਇਹ ਤੇ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਵੱਡੀ ਗੱਲ ਇਹ ਇਸ ਵੇਲੇ ਇਸ ਸਮੇਂ ਦੀ ਇਹ ਹੈ ਕਿ ਬਲਕੌਰ ਸਿੰਘ ਜੀ ਨੇ ਐਲਾਨ ਕੀਤਾ ਹੈ ਕਿ ਬਤੌਰ ਐਮਪੀ ਇੱਥੋਂ ਚੋਣਾਂ ਵੀ ਲੜਨਗੇ। ਹੁਣ ਦੇਖਣਾ ਹੀ ਬਾਕੀ ਹੈ ਕਿ ਸਿੱਧੂ ਨੂੰ ਜੋ ਪਿਆਰ ਨਹੀਂ ਮਿਲਿਆ ਪੋਲੀਟਿਕਸ ਦੇ ਵਿੱਚ, ਉਹ ਉਹਨਾਂ ਦੇ ਪਿਤਾ ਜੀ ਨੂੰ ਮਿਲੇਗਾ, ਤੇ ਜੇ ਉਹਨਾਂ ਦੇ ਪਿਤਾ ਜੀ ਪਾਵਰ ਚਾਹੁੰਦੇ ਨੇ ਤੇ ਕਿ ਸਿੱਧੂ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਿੰਨਾ ਕੁ ਰੋਲ ਰਹੇਗਾ ਉਸ ਪੋਲੀਟਿਕਸ ਦਾ, ਉਸ ਪਾਵਰ ਦਾ। ਸੋ ਫਿਲਹਾਲ ਅੱਜ ਅਸੀਂ ਸਿੱਧੂ ਦੇ ਘਰ ਦੇ ਵਿੱਚ ਮੌਜੂਦ ਹਾਂ। ਜੋ ਸਭ ਤੋਂ ਵੱਡੀ ਚੀਜ਼ ਤੁਹਾਨੂੰ ਦਿਖਾਣੀ ਸੀ, ਉਹ ਇਹ ਹੈ ਕਿ ਤੁਸੀਂ ਜੋ ਸਿੱਧੂ ਦੇ ਕਲੈਕਸ਼ਨ ਹੈ ਉਹ ਦੇਖਤੇ ਰਹੇ ਹੋ, ਪਰ ਉਹ ਪਿੱਛੇ ਜੋ ਕਵਰ ਕੀਤਾ ਹੋਇਆ ਹੈ, ਮੈਂ ਦਿਖਾਉਣਾ ਚਾਹਾਂਗਾ ਕਿ ਇਹ ਵੀ ਸਿੱਧੂ ਦਾ ਹੀ ਕਲੈਕਸ਼ਨ ਹੈ ਔਰ ਸਿੱਧੂ ਨੇ ਬੜੀ ਮਿਹਨਤ ਦੇ ਨਾਲ ਇਹ ਚੀਜ਼ਾਂ ਨੂੰ ਜੋੜਿਆ, ਇਹਨਾਂ ਨੂੰ ਇਕੱਠੇ ਕੀਤਾ। ਇਹ ਉਨਾਹਠ ਗਿਆਰਾਂ ਤੁਸੀਂ ਜ਼ਿਆਦਾਤਰ ਸਿੱਧੂ ਦੇ ਗਾਣਿਆਂ ਦੇ ਵਿੱਚ ਦੇਖਿਆ, ਚਾਹੇ ਉਹ ਟੋਚਨ ਗਾਣਾ ਹੋਵੇ, ਕੋਈ ਵੀ ਗਾਣਾ ਹੋਵੇ। ਔਰ ਅੱਜ ਵੀ ਸਿੱਧੂ ਸਭ ਨੂੰ ਲਲਕਾਰਦਾ ਹੈ, ਹੈ ਕੋਈ ਹੋਰ। ਸਿੱਧੂ ਦੀ ਸਭ ਤੋਂ ਜਿਹੜੀ ਪਸੰਦ ਕੀਤੀ ਜਾਂਦੀ ਸੀ ਗੱਲ, ਉਹ ਇਹ ਸੀ ਕਿ ਸਿੱਧੂ ਸਟੇਜਾਂ ਸਟੇਜਾਂ 'ਤੇ ਚੜ੍ਹ ਕੇ ਸਭ ਨੂੰ ਕਹਿ ਦਿੰਦਾ ਸੀ ਕਿ ਜੋ ਮੈਂ ਗਾ ਰਿਹਾ ਵਾਂ, ਜੇਕਰ ਤੁਸੀਂ ਵੀ ਇਸ ਇੱਦਾਂ ਦਾ ਗਾਓਗੇ ਤਾਂ ਚੜ੍ਹਦੀ ਕਲਾ ਦੇ ਵਿੱਚ ਰਹੋਗੇ, ਅੱਗੇ ਵਧੋਗੇ, ਜੋ ਸਿੱਧੂ ਰਹਿੰਦਾ ਹੀ ਹਮੇਸ਼ਾ। ਤੋਂ ਅੱਗੇ ਵਧਦੇ ਹਾਂ, ਹੁਣ ਸਿੱਧੂ ਦੇ ਹੋਰ ਵੀ ਜੋ ਫੈਨਸ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਅੱਜ ਦਾ ਤੁਹਾਨੂੰ ਮੂਸੇ ਪਿੰਡ ਦਾ ਸਾਰਾ ਮਾਹੌਲ ਦਿਖਾਉਂਦੇ ਹਾਂ।